sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀ, ਆਪ ਬਹੁਤ ਹੀ ਉੱਚੇ ਸੁੱਚੇ ਭਾਗਾਂ ਵਾਲੇ ਹੋ। ਅਕਾਲ ਪੁਰਖ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਜਨ ਭਗਤਾਂ ਤੇ ਕਿਰਪਾ ਕੀਤੀ। ਇਹ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਹੋਇਆ ਕਿ ਅਕਾਲ ਪੁਰਖ ਪਰਮਾਤਮਾ ਨੇ ਆ ਕੇ ਜਨ ਭਗਤ ਆ ਕੇ ਆਪ ਜੀ ਸਭ ਨੂੰ ਬਣਾਇਆ ਔਰ ਮੇਰੇ ਸਾਹਿਬ ਨੇ ਅਪਰ ਅਪਾਰ ਕਿਰਪਾ ਕੀਤੀ ਕਿ ਸਾਨੂੰ ਉਹ ਪਰਮਾਤਮਾ ਨੇ ਗੋਦੀ ਚੁੱਕਿਆ। ਕੀ ਮੈਸੇਜ ਦਿੱਤਾ ਸੱਚੇ ਪਾਤਸ਼ਾਹ ਜੀ ਨੇ ਗ੍ਰੰਥ ਨੰਬਰ 13 ਦੇ ਵਿੱਚ? ਆਓ ਕੁਝ ਲਾਈਨਾਂ ਸਾਂਝੀ ਕਰੀਏ। ਕੀ ਲਾਈਨਾਂ? ਸ੍ਰਿਸ਼ਟ ਸੁਭਾਈ ਸਿਰ ਤੇ ਕੂਕੇ ਕਾਲ, ਕਲਯੁਗ ਡੋਰੂ ਡੰਕ ਵਜਾਈਆ। ਸ੍ਰਿਸ਼ਟੀ ਤੇ ਕੀ ਕਲਯੁਗ ਕੂਕ ਰਿਹਾ, ਕਲਯੁਗ ਦਾ ਡੰਕ ਵੱਜ ਰਿਹਾ। ਗੁਰਮੁਖ ਵਿਰਲਾ ਦਿਖੇ ਖੁਸ਼ਹਾਲ, ਵਿਰਲਾ ਗੁਰਸਿੱਖ, ਜਿਸ ਹਰ ਜੂ ਆਪਣੀ ਖੁਸ਼ੀ ਜਨਾਈਆ, ਉਸ ਪ੍ਰਭੂ ਨੇ ਆਪਣੀ ਖੁਸ਼ੀ ਜਨਾਈ। ਸ੍ਰਿਸ਼ਟ ਸੁਭਾਈ ਹੋਈ ਬੇਹਾਲ, ਬੇਵਾ ਰੂਪ ਰਹੀ ਵਿਖਾਈਆ। ਜਿਉਂਦਿਆਂ ਕੋਈ ਨਾ ਵਸੇ ਨਾਲ, ਜਿਉਂਦਿਆਂ ਉਹਨਾਂ ਦੇ ਨਾਲ ਕੋਈ ਨਹੀਂ ਵਸੇਗਾ, ਪਰਮੇਸ਼ਰ ਨਹੀਂ। ਮਰਿਆਂ ਕੰਮ ਕੋਈ ਨਾ ਆਈਆ।
ਗੁਰਮੁਖ ਸੱਚੇ ਨੱਚਣ ਕੁੱਦਣ ਟੱਪਣ ਵਜਾਵਣ ਤਾਲ। ਗੁਰਮੁਖ ਦੋਹਾਂ ਹੱਥਾਂ ਤਾੜੀ ਰਹੇ ਲਗਾਈਆ, ਘਰ ਆ ਕੇ ਮਿਲਿਆ ਸ਼੍ਰੀ ਭਗਵਾਨ। ਕਿ ਉਹ ਜਨ ਭਗਤ ਗੁਰਮੁਖ ਜਿਹੜੇ ਆ, ਉਹ ਕੀ ਕਰੇ? ਨੱਚ ਟੱਪ ਰਹੇ ਆ, ਕਿਉਂਕਿ ਉਹਨਾਂ ਨੂੰ ਘਰ ਆ ਕੇ ਉਹ ਭਗਵਾਨ ਮਿਲਿਆ, ਭਗਵਾਨ ਆਪਣਾ ਫੇਰਾ ਪਾਇਆ। ਕੀ ਹੋਇਆ ਜੇ ਅਸੀਂ ਬਾਲ ਅਣਜਾਣ, ਸਾਡਾ ਪਿਤਾ ਵੇ ਪਰਵਾਈਆ, ਆਪਣੀ ਗੋਦੀ ਲੈ ਉਠਾਲ, ਫੜ ਬਾਹੋਂ ਗਲੇ ਲਗਾਈਆ। ਉਹਨੇ ਆ ਕੇ ਭਗਤਾਂ ਨੂੰ, ਬੱਚਿਆਂ ਨੂੰ ਫੜ ਬਾਹੋਂ ਫੜ ਕੇ ਉਹਨੂੰ ਗਲੇ ਲਗਾ ਲਿਆ। ਥੱਪੜ ਥੱਪੜ ਲੈ ਸਵਾਲ, ਜਿਵੇਂ ਇੱਕ ਮਾਂ ਆਪਣੇ ਬੱਚਿਆਂ ਨੂੰ ਥਾਪੜਾ ਦੇ ਕੇ ਸਵਾਲ ਲੈਂਦੀ ਹੈ, ਉਹ ਪਰਮਾਤਮਾ ਨੇ, ਘਰ ਆਏ ਹੋਏ ਭਗਵਾਨ ਨੇ ਆਪ ਜੀ ਨੂੰ ਥਾਪੜ ਥਾਪੜ ਦੇ ਕੇ ਸਵਾਲ ਲਿਆ, ਸੀਨੇ ਨਾਲ ਲਾ ਲਿਆ। ਸਿਰ ਆਪਣਾ ਹੱਥ ਟਿਕਾਈਆ, ਨਾਤਾ ਤੋੜ ਸ਼ਾਹ ਕੰਗਾਲ, ਗਰੀਬ ਨਿਮਾਣੇ ਆਪਣੇ ਰੰਗ ਰੰਗਾਈਆ। ਸੱਚਖੰਡ ਲੈ ਕੇ ਜਾਏ ਸੱਚੀ ਧਰਮਸ਼ਾਲ, ਧਰਮ ਦੁਆਰੇ ਦੇ ਵਡਿਆਈਆ। ਜਿੱਧਰ ਵੇਖੀਏ ਚੱਲੇ ਨਾਲ ਨਾਲ, ਕਿ ਜਿੱਧਰ ਵੇਖੀਏ ਉਹ ਪ੍ਰਭੂ ਪਰਮਾਤਮਾ ਨਾਲ ਨਾਲ ਚੱਲ ਰਿਹਾ, ਉਹ ਪਰਮੇਸ਼ਰ। ਵਾਲੀ ਦੋ ਜਹਾਨ ਫੇਰਾ ਪਾਈਆ, ਉਹ ਵਾਲੀ ਦੋ ਜਹਾਨ ਨੇ ਮਾਤ ਲੋਕ ਚ ਫੇਰਾ ਪਾਇਆ। ਉਹ ਪ੍ਰਭੂ ਪਰਮਾਤਮਾ ਨੇ ਥਾਪੜ ਥਾਪੜ ਨਾਲ ਆ ਕੇ ਆਪ ਜੀ ਨੂੰ ਸੀਨੇ ਨਾਲ ਲਾਇਆ। ਜਿਸ ਨੇ ਸੱਚਖੰਡ ਵਿਖਾਇਆ ਸਿੰਘ ਪਾਲ, ਉਹ ਕਿਹੜਾ ਪਰਮਾਤਮਾ ਜਿਸ ਨੇ ਸੱਚਖੰਡ ਵਿਖਾਇਆ ਸਿੰਘ ਪਾਲ, ਸਵਰਨ ਜੋਤ ਕਰੀ ਰੁਸ਼ਨਾਈਆ, ਜਿਸ ਮਨ ਜੀਤ ਨੂੰ ਉਠਾਏ ਲਾਲ, ਸਿੰਘ ਗੁਰਦਿਆਲ ਨਾਲ ਰਲਾਈਆ। ਸੋ ਅੰਤਮ ਸਭ ਨੂੰ ਕਰੇ ਬਹਾਲ, ਜਿਨ੍ਹਾਂ ਆਪਣੇ ਚਰਨ ਲਗਾਈਆ। ਗੁਰਸਿੱਖ ਤੇਰੇ ਨੇੜ ਨ ਆਏ ਕਾਲ, ਮਹਾਕਾਲ ਤੈਨੂੰ ਸੀਸ ਝੁਕਾਈਆ। ਮਹਾਕਾਲ ਵੀ ਜਿਹੜਾ ਸੀਸ ਝੁਕਾਊਗਾ, ਕਿਉਂਕਿ ਗੁਰਮੁਖਾਂ ਦੇ ਨੇੜੇ ਨਹੀਂ ਆਊਗਾ ਕਾਲ। ਸੱਚਾ ਅੱਖਰ ਲਿਆ ਸਿਖਾਲ, sohang ਨਾਮ ਕਰੇ ਬੜਾਈਆ। ਉਹ ਘਰ ਆ ਕੇ ਦੇਵੇ ਦਾਨ, ਦੂਜੇ ਦਰ ਮੰਗਣ ਕੋਈ ਨਾ ਜਾਈਆ। ਬੇਸ਼ੱਕ ਤੁਸੀਂ ਨਿੱਕੇ ਆਪ ਅਣਜਾਣ, ਪੁਰਖ ਅਵਿਨਾਸ਼ੀ ਦੇ ਵਡਿਆਈਆ। ਤੁਹਾਡੇ ਬਿਨਾਂ ਕਿਸੇ ਕੰਮ ਨਾ ਆਵੇ ਭਗਵਾਨ। ਕਿ ਭਗਤਾਂ ਦੇ ਬਿਨਾਂ ਭਗਵਾਨ ਦਾ ਵੀ ਕੋਈ ਕੰਮ ਨਹੀਂ। ਤੁਹਾਡੇ ਬਿਨਾਂ ਕਿਸੇ ਕੰਮ ਨਾ ਆਏ ਭਗਵਾਨ, ਇਕੱਲਾ ਰੋਵੇ ਮਾਰੇ ਤਾਹੀਆਂ। ਜਿੰਨਾ ਚਿਰ ਪਿਤਾ ਦੀ ਗੋਦੀ ਵਹੇ ਨਾ ਵਾਲ, ਜਿੰਨਾ ਚਿਰ ਪਿਤਾ ਦੀ ਗੋਦੀ ਵਹੇ ਨਾ ਵਾਲ, ਪਿਤਾ ਖੁਸ਼ੀ ਕਦੇ ਨਾ ਮਨਾਈਆ। ਜਦੋਂ ਤੱਕ ਉਸ ਪਿਤਾ ਪ੍ਰਮਾਤਮਾ ਦੀ ਗੋਦੀ ਦੇ ਵਿੱਚ ਬੱਚਾ ਨਾ ਬੈਠੇ, ਨਾ ਬਹਾਲੇ, ਇੰਨੇ ਚਿਰ ਉਹ ਬਾਪ ਵੀ ਖੁਸ਼ੀ ਨਹੀਂ ਮਨਾਉਂਦਾ। ਸੋ ਹਰ ਸੰਗਤ ਜੀਓ, ਇਸੇ ਤਰ੍ਹਾਂ ਹੀ ਅਕਾਲ ਪੁਰਖ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਕਿਰਪਾ ਕੀਤੀ ਕਿ ਕੋਈ ਵੀ ਗੁਰਮੁਖ ਆਪਣੇ ਆਪ ਨੂੰ ਕਦੇ ਇਕੱਲਾ ਨਾ ਸਮਝੇ। ਅਸੀਂ ਪੁੱਛਦੇ ਹਾਂ, ਤੇਰੇ ਨਾਲ ਕੌਣ ਆਇਆ? ਅਸੀਂ ਕਹਿ ਦਿੰਦੇ ਹਾਂ ਜੀ ਮੈਂ ਇਕੱਲਾ ਹੀ ਆਇਆ। ਕਦੇ ਆਪਣੇ ਆਪ ਨੂੰ ਇਕੱਲਾ ਨਹੀਂ ਕਹਿਣਾ, ਕਿਉਂਕਿ ਉਹ ਪ੍ਰਭੂ ਪਰਮਾਤਮਾ ਮਾਤ ਲੋਕ ਦੇ ਵਿੱਚ ਆ ਕੇ ਆਪ ਜੀ ਨਾਲ ਵਾਅਦਾ ਕਰਕੇ ਗਏ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਨਾਲ ਚੱਲਾਂਗਾ। ਇਹ ਚੰਦ ਲਾਈਨਾਂ ਗ੍ਰੰਥ ਨੰਬਰ 21 ਦੀਆਂ, ਧਿਆਨ ਦਿੰਦੇ ਰਹੋ। ਚੰਨ ਭਗਤੋ ਮੈਂ ਸਦਾ ਤੁਹਾਡੇ ਨਾਲ, ਇਕੱਲਾ ਨਜ਼ਰ ਕੋਈ ਨਾ ਆਈਆ। ਤੁਸੀਂ ਮੇਰੇ ਸ਼ਾਹ, ਮੈਂ ਤੁਹਾਡਾ ਕੰਗਾਲ, ਪ੍ਰੇਮ ਪ੍ਰੀਤੀ ਮੰਗਣ ਆਈਆ। ਉਹ ਪ੍ਰੇਮ ਪ੍ਰੀਤੀ ਮੰਗਣ ਆਇਆ। ਨਾਮ ਵਿਚੋਲੇ ਬਣਾ ਦਲਾਲ, ਵਣਜ ਤੁਰਦਾ ਦੇ ਕਰਾਈਆ। ਜਿਸ ਗੋਬਿੰਦ ਨੇ ਵਾਰ ਕੇ ਆਪਣੇ ਲਾਲ, ਬੱਚੇ ਗੁਰਮੁਖ ਆਪਣੇ ਲੈ ਅਪਣਾਈਆ। ਉਹ ਤੁਹਾਡੀ ਸਦਾ ਕਰੇ ਸੰਭਾਲ, ਸਿਰ ਆਪਣਾ ਹੱਥ ਰਖਾਈਆ। ਜਰਾ ਵੇਖਦੇ ਜਾਓ ਕਿਸ ਤਰ੍ਹਾਂ ਦੀਨ ਦੁਨੀ ਦੀ ਬਦਲ ਦੇਵੇ ਚਾਲ।
ਆਪਣੀ ਚਾਲ ਨਾ ਕਿਸੇ ਸਮਝਾਈਆ, ਸਭ ਦੇ ਪੂਰੇ ਕਰੇ ਸਵਾਲ। ਆਸ਼ਾ ਮਨਸ਼ਾ ਦੀ ਤ੍ਰਿਖਾ ਦੇ ਬੁਝਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਤੁਰਦਾ ਸਾਥੀ ਇੱਕ ਅਖਵਾਈਆ। ਜਨ ਭਗਤੋ ਤੁਸੀਂ ਕਦੇ ਨਹੀਂ ਇਕੱਲੇ, ਇਕੱਲਾ ਭਗਤ ਨਾ ਕੋਈ ਅਖਵਾਈਆ। ਆਪਣੇ ਆਪ ਨੂੰ ਕਦੇ ਇਕੱਲਾ ਨਾ ਅਖਵਾਇਓ। ਜਨ ਭਗਤੋ ਤੁਸੀਂ ਕਦੇ ਨਹੀਂ ਇਕੱਲੇ, ਇਕੱਲਾ ਭਗਤ ਨਾ ਕੋਈ ਅਖਵਾਈਆ। ਤੁਸੀਂ ਬਸੋ ਉਸ ਪ੍ਰਭੂ ਦੇ ਮਹੱਲੇ, ਜਿੱਥੇ ਭਗਤ ਭਗਵਾਨ ਮਿਲ ਕੇ ਵਜੇ ਵਧਾਈਆ। ਤੁਹਾਡੇ ਅੰਦਰ ਦੀਪ ਕੋ ਬਲੇ, ਜਿਸ ਦਾ ਨੂਰ ਹੋਵੇ ਰੁਸ਼ਨਾਈਆ। ਤੁਹਾਡੀ ਸਹਾਇਤਾ ਕਰੇ ਚਲੇ ਥਲੇ, ਹਰ ਥਾਂ ਵੇਖੋ ਚਾਈ ਚਾਈਆ। ਵੇਖਣ ਵਾਲੀ ਅੱਖ ਵੀ ਸਾਡੀ ਹੋਣੀ ਚਾਹੀਦੀ ਆ। ਇਹ ਨਾ ਹੋਵੇ ਕਿ ਅਸੀਂ ਇੱਥੇ ਬੈਠੇ ਹੋਏ ਤੇ ਖਿਆਲ ਸਾਡਾ ਹੋਰ ਪਾਸੇ ਹੋਵੇ। ਤੁਹਾਡੀ ਸਹਾਇਤਾ ਕਰੇ ਚਲੇ ਥਲੇ, ਹਰ ਥਾਂ ਵੇਖੇ ਚਾਈ ਚਾਈਆ। ਜਿਸ ਪਿਆਰ ਵਿੱਚ, ਜਿਸ ਪਿਆਰ ਮੁਹੱਬਤ ਵਿੱਚ ਤੁਸੀਂ ਪਲੇ, ਪਲਕ ਹੋਣ ਨਾ ਦੇਵੇ ਜੁਦਾਈਆ। ਪੂਰਵ ਜਨਮ ਦੇ ਕੀਤੇ ਕਰਮ ਕੁਛ ਹੋਣ ਫਲੇ। ਜਿਹੜੇ ਪਿਛਲੇ ਅਸੀਂ ਕੀ ਕੀਤੇ ਸੀਗੇ, ਜਿਹੜੇ ਕਰਮ ਕਰੇ ਸੀ, ਉਹ ਫਲ ਹੋਣ ਲੱਗਿਆ। ਪੂਰਵ ਜਨਮ ਦੇ ਕੀਤੇ ਕਰਮ ਕੁਛ ਹੋਣ ਫਲੇ, ਅੱਗੇ ਫਲੀਭੂਤ ਦੇ ਕਰਾਈਆ। ਕਿਤਨੀ ਖੁਸ਼ੀ ਮਨਾਵੇ ਜਿਹੜੀ ਧਰਨੀ ਤੁਹਾਡੇ ਚਰਨਾਂ ਥੱਲੇ।
ਕਿੱਡੀ ਵਡਿਆਈ ਭਗਤ ਦਿੱਤੀ ਹੋਈ ਹੈ ਪਰਮੇਸ਼ਰ ਨੇ ਕਿ ਉਹ ਧਰਨੀ ਵੀ ਕਿੰਨੀ ਖੁਸ਼ੀ ਮਨਾਉਂਦੀ ਆ ਕਿ ਉਹ ਸੱਚਾ ਸੁੱਚਾ ਭਗਤ ਉਸ ਅਕਾਲ ਪੁਰਖ ਪਰਮਾਤਮਾ ਜਿਸ ਨੂੰ ਆਪ ਮਿਲਿਆ ਹੋਵੇ, ਇਤਨੀ ਖੁਸ਼ੀ ਮਨਾਵੇ ਜਿਹੜੀ ਧਰਨੀ ਤੁਹਾਡੇ ਚਰਨਾਂ ਥੱਲੇ। ਤੂੜੀ ਚੁੰਮ ਕੇ ਖੁਸ਼ੀ ਮਨਾਈ ਆ। ਉਹ ਤੂੜੀ ਵੀ ਕੀ ਕਰਦੀ ਆ? ਤੁਹਾਡੇ ਚਰਨਾਂ ਨੂੰ ਚੁੰਮਦੀ ਆ। ਤੂੜੀ ਚੁੰਮ ਕੇ ਖੁਸ਼ੀ ਮਨਾਈ ਆ। ਧੰਨ ਭਾਗ ਜੋ ਪ੍ਰਭ ਜੋਤ ਵਿੱਚ ਰਲੇ, ਨਾਤਾ ਜਗਤ ਕੂੜ ਕੁੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਵਾਰ ਦੇ ਵਡਿਆਈਆ। ਗੁਰਮੁਖੋ ਕਦੇ ਨਾ, ਗੁਰਮੁਖੋ ਕਦੇ ਨਾ ਇਕੱਲਿਆਂ ਦੇਣਾ ਆਖ। ਕਦੇ ਆਪਣੇ ਆਪ ਨੂੰ ਕਦੇ ਇਕੱਲਾ ਨਾ ਕਦੇ ਕਹਿ ਦਿਓ। ਗੁਰਮੁਖੋ ਕਦੇ ਨਾ ਇਕੱਲਿਆਂ ਦੇਣਾ, ਇਕੱਲਾ ਨਜ਼ਰ ਕੋਈ ਨਾ ਆਈਆ। ਜਦੋਂ ਤੁਸੀਂ ਅੰਦਰ ਕਰੋ ਯਾਦ, ਹਾਜ਼ਰ ਹੋ ਕੇ ਦਰਸ ਦਿਖਾਈਆ। ਜਦੋਂ ਤੁਸੀਂ ਮੈਨੂੰ ਅੰਦਰ ਤੋਂ ਯਾਦ ਕਰਦੇ ਹੋ ਮੇਰੇ ਬੱਚਿਓ, ਮੈਂ ਆਪ ਜੀ ਨੂੰ ਦਰਸ ਵੀ ਦੇ ਦਿੰਦਾ। ਹਾਜ਼ਰ ਹੋ ਕੇ ਦਰਸ ਦਿਖਾਈਆ। ਤੁਸੀਂ ਉਜੜ ਕੇ ਹੋਏ ਆਬਾਦ, ਆਬਾਦੀ ਭਗਤਾਂ ਦਿਆਂ ਵਧਾਈਆ। ਤੁਹਾਡਾ ਲੇਖਾ ਲਿਖਿਆ ਵਿੱਚ ਉਸ ਕਿਤਾਬ, ਤੁਹਾਡਾ ਲੇਖਾ ਲਿਖਿਆ ਵਿੱਚ ਉਸ ਕਿਤਾਬ, ਜਿਹੜੀ ਗੁਰ ਅਵਤਾਰ ਪੈਗੰਬਰ ਹੱਥ ਨਾ ਕਦੇ ਫੜਾਈਆ। ਭਗਤੋ, ਮੈਂ ਤੁਹਾਡਾ ਲੇਖਾ ਉਸ ਕਿਤਾਬ ਦੇ ਵਿੱਚ ਲਿਖਿਆ ਜੋ ਕਿਤਾਬ ਮੈਂ ਕਿਸੇ ਨੂੰ ਪੜਾਈ ਨਹੀਂ।
ਗੁਰ ਅਵਤਾਰ ਪੈਗੰਬਰ ਹੱਥ ਨਾ ਕਦੇ ਫੜਾਈਆ, ਜਦੋਂ ਚਾਹਾਂ ਭਗਤਾਂ ਦਾ ਕਰਾਂ ਆਪ ਹਿਸਾਬ। ਲੇਖ ਲਿਖਾਂ ਬਿਨਾ ਕਲਮ ਸ਼ਾਹੀਆ, ਝਗੜਾ ਮੁਕਾ ਕੇ ਪੁੰਨ ਸਵਾਬ, ਮਿਹਰ ਨਜ਼ਰ ਨਾਲ ਕਰਾਈਆ। ਤੁਹਾਡੇ ਲੇਖੇ ਲਾਇਆ ਆਉਣਾ ਜਾਣਾ ਆਚ, ਅੱਜ ਦੀ ਘੜੀ ਸੁਲੱਖਣੀ ਦਿੱਤੀ ਬਣਾਈਆ। ਤੁਸੀਂ ਪ੍ਰਭੂ ਦਾ ਬਗੀਚਾ ਸੋਹਣਾ ਸੁਹੰਜਣਾ ਬਾਗ। ਤੁਸੀਂ ਕੀ ਜੇ? ਉਸ ਪ੍ਰਭੂ ਦਾ ਬਗੀਚਾ। ਇੱਕ ਬਗੀਚੇ ਦੇ ਵਿੱਚ ਕੋਈ ਫੁੱਲ ਖਿੜਿਆ ਹੋਵੇ ਨਾ, ਬੜਾ ਸੋਹਣਾ ਲੱਗਦਾ। ਜਦੋਂ ਉਹ ਫੁੱਲ ਟੁੱਟ ਜਾਂਦਾ ਨਾ, ਕਿਤੇ ਝੜ ਜਾਂਦਾ, ਉਹ ਫੁੱਲ ਨੂੰ ਕੋਈ ਨਹੀਂ ਹੱਥ ਪਾਉਂਦਾ। ਉਹ ਅੱਛਾ ਜਿਹਾ ਬਣੀ ਲੱਗਦਾ, ਇੱਕ ਪੂਰਾ ਫੁੱਲ ਹੋਵੇ, ਖਿੜਿਆ ਹੋਵੇ ਨਾ, ਸੋਹਣਾ ਲੱਗਦਾ, ਬਹੁਤ ਸੋਹਣਾ ਫੁੱਲ ਲੱਗਦਾ। ਇਸ ਕਰਕੇ ਪ੍ਰਭੂ ਨੇ ਕੀ ਕਿਹਾ? ਤੁਸੀਂ ਮੇਰਾ ਉਹ ਬਗੀਚਾ ਜੇ। ਕਿਹੜਾ ਬਗੀਚਾ? ਤੁਸੀਂ ਪ੍ਰਭ ਦਾ ਬਗੀਚਾ ਸੋਹਣਾ ਸੁਹੰਜਣਾ ਬਾਗ, ਪ੍ਰੇਮ ਸੁਗੰਧੀ ਤੁਹਾਡੇ ਵਿੱਚੋਂ ਨਜ਼ਰੀ ਆਈ ਆ। ਕਿਹੜੀ ਸੁਗੰਧੀ? ਉਹ ਪ੍ਰੇਮ ਵਾਲੀ ਸੁਗੰਧੀ ਤੁਹਾਡੇ ਅੰਦਰ ਦੇ ਵਿੱਚੋਂ ਨਜ਼ਰੀ ਵਿੱਚ ਅੱਗੇ ਪ੍ਰੇਮ ਸੁਗੰਧੀ ਤੁਹਾਡੇ ਵਿੱਚੋਂ ਨਜ਼ਰੀ ਆਈ ਆ। ਜਨ ਭਗਤੋ ਤੁਹਾਡੇ ਤੋਂ ਵੱਡਾ ਨਹੀਂ ਕੋਈ ਹੋਰ ਸਾਧ। ਭਗਤੋ, ਤੁਹਾਡੇ ਕੋਲ ਵੱਡਾ ਹੋਰ ਕੋਈ ਸਾਧ ਹੀ ਨਹੀਂ ਹੈਗਾ। ਇਹ ਵਡਿਆਈ ਦੇਖੋ ਕਿ ਪਰਮੇਸ਼ਰ ਨੇ ਆਪ ਤੁਹਾਡੇ ਘਰ ਆ ਕੇ ਦਿੱਤੀ ਆ। ਜਨ ਭਗਤੋ ਤੁਹਾਡੇ ਤੋਂ ਵੱਡਾ ਹੋਰ ਨਹੀਂ ਕੋਈ ਸਾਧ, ਸਮਾਜਾਂ ਵਿੱਚ ਪਈ ਦੁਹਾਈ ਆ। ਦੁਹਾਈ ਪਈ ਹੋਈ ਆ ਸਾਰੇ ਪਾਸੇ, ਸਮਾਜਾਂ ਵਿੱਚ ਪਈ ਦੁਹਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਇਹ ਕਿਰਪਾ ਕੌਣ ਕਰ ਰਿਹਾ? ਸਰਵਾਤਮਾ ਦਾ ਪਰਮਾਤਮਾ ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਨੇਹਕਲੰਕ ਨਾਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਦਾ ਸਦਾ ਸਦ ਤੁਹਾਡੀ ਰੱਖੇ ਲਾਜ, ਸਿਰ ਆਪਣਾ ਹੱਥ ਟਿਕਾਈਆ।
ਪਿਆਰੀ ਹੈ ਸੰਗਤ ਜੀ, ਆਪ ਜੀ ਨੇ ਇਹ ਲਿਖ ਸੁਣੀ ਕਿ ਕੋਈ ਵੀ ਗੁਰਸਿੱਖ ਆਪਣੇ ਆਪ ਨੂੰ ਕਦੇ ਇਕੱਲਾ ਨਾ ਆਖੇ, ਮੈਂ ਤਾਂ ਮੇਰਾ ਸਤਿਗੁਰ ਮੇਰੇ ਨਾਲ ਆ, ਕਿਉਂਕਿ ਸਤਿਗੁਰ ਹਮੇਸ਼ਾ ਨਾਲ ਆ, ਕਿਉਂਕਿ ਉਹ ਇੱਕ ਇਹੋ ਜਿਹਾ ਸਤਿਗੁਰ ਜਿਹੜਾ ਮਾਤ ਲੋਕ ਦੇ ਵਿੱਚ ਸੰਸਾਰ ਉਸ ਪ੍ਰਭੂ ਨੂੰ ਯਾਦ ਕਰਦਾ, ਉਹਨਾਂ ਹੋਠਾਂ ਨਾਲ ਯਾਦ ਕਰਦਾ, ਅਲੱਗ-ਅਲੱਗ ਤਰੀਕਿਆਂ ਨਾਲ ਉਹਨੂੰ ਯਾਦ ਕਰਦਾ। ਕਿੱਡੇ ਭਾਗਾਂ ਵਾਲੇ ਹਾਂ, ਕਿੱਡੀਆਂ ਵਡਿਆਈਆਂ ਉਸ ਪ੍ਰਭੂ ਨੇ ਆ ਕੇ ਤੁਹਾਨੂੰ ਦਿੱਤੀਆਂ ਕਿ ਉਹ ਸੰਸਾਰ ਉਹ ਉਹਨਾਂ ਹੋਠਾਂ ਨਾਲ ਯਾਦ ਕਰਕੇ ਉਹ ਪ੍ਰਭੂ ਸਹਾਈ ਹੋਇਆ ਸਾਡੇ ਤੇ। ਔਰ ਐਡੀ ਕਿਰਪਾ ਕਰਤੀ ਉਸ ਹੈ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਕਿ ਉਹ ਜਦੋਂ ਸੁੱਚਾ ਸੱਚਾ ਸਿੱਖ ਜਦੋਂ ਧਰਤੀ ਤੇ ਪੈਰ ਰੱਖਦਾ, ਉਹ ਧਰਤੀ ਥੱਲੋਂ ਨੱਚਦੀ ਟੱਪਦੀ ਖੁਸ਼ੀ ਮਨਾਉਂਦੀ। ਔਰ ਕੀ ਕਰਦੀ? ਉਹ ਚਰਨਾਂ ਦੀ ਧੂੜ ਨੂੰ ਮਕਸਦ ਆਪਣੇ ਮੱਥੇ ਤੇ ਲਾਉਂਦੀ ਕਿ ਉਹ ਸਿੱਖ, ਪਰਮਾਤਮਾ ਦਾ ਸਿੱਖ, ਸੱਚਾ ਸੁੱਚਾ ਸਿੱਖ ਜਿਹੜਾ ਉਹਨੇ ਮੇਰੇ। ਸੋ ਦਾਸ ਖਿਮਾ ਚਾਹੁੰਦਾ, ਹਮੇਸ਼ਾ ਆਪਣੇ ਅੰਦਰੋਂ ਉਹ ਖੁਸ਼ਬੂ ਆਵੇ, ਜਿਵੇਂ ਇੱਕ ਬਗੀਚੇ ਦੇ ਵਿੱਚੋਂ ਇੱਕ ਗੁਲਾਬ ਦੀ ਖੁਸ਼ਬੂ ਜਿਹੜੀ ਆਉਂਦੀ ਹੈ, ਇੱਕ ਫੁੱਲ ਦੀ ਖੁਸ਼ਬੂ ਆਉਂਦੀ ਹੈ, ਕਿਉਂਕਿ 24 ਗ੍ਰੰਥਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਪ੍ਰੇਮ ਹੀ ਭਗਤਾਂ ਤੋਂ ਮੰਗਿਆ, ਗੁੱਸਾ ਗਿਲਾ ਨਹੀਂ ਮੰਗਿਆ। ਗੁੱਸਾ ਗਿਲਾ ਅਸੀਂ ਕਰ ਲਈਏ ਤਾਂ ਪਰਮਾਤਮਾ ਵੀ ਕਹਿੰਦੇ ਤੂੰ ਕਰ, ਕੋਈ ਗੱਲ ਨਹੀਂ, ਕਿਉਂਕਿ ਉਹਨੇ ਕਿਹਾ ਕਿ ਤੁਸੀਂ ਜਿਹੜਾ ਵੀ ਮਨ 'ਚ ਵਿਚਾਰ ਖਿਆਲ ਰੱਖੋਗੇ, ਮੈਂ ਤੁਹਾਨੂੰ ਉੱਧਰ ਲੈ ਕੇ ਜਾਵਾਂਗਾ, ਜਿਹੜਾ ਵਿਚਾਰ ਮਨ ਦੇ ਵਿੱਚ ਰੱਖਾਂਗੇ। ਇਸ ਕਰਕੇ ਉਸ ਪਰਮਾਤਮਾ ਨੇ ਪ੍ਰੇਮ ਦੀ ਸੁਗੰਧ ਹੀ ਆਪਣੇ ਬੱਚਿਆਂ ਤੋਂ ਮੰਗੀ ਆ। ਸੋ ਦਾਸ ਖਿਮਾ ਮੰਗਦਾ, ਰਵਾਨੀ ਸਾਂਝੀ ਕਰਦਿਆਂ ਦਾਸ ਤੋਂ ਅਨੇਕਾਂ ਗਲਤੀਆਂ ਹੋਈਆਂ। ਮੈਂ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ, ਸਾਰੀ ਹਰ ਸੰਗਤ ਪਾਸੋਂ ਮਾਫੀ ਚਾਹੁੰਦਾ। ਪਿਆਰੀ ਹਰ ਸੰਗਤ ਜੀ, ਜੈਕਾਰਾ ਉੱਚੀ ਆਵਾਜ਼ ਦੇ ਵਿੱਚ ਸਾਥ ਦਿਓ ਦਾਸ ਦਾ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੋਹਣਾ।